ਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ Sidhu Dairy Farm Kalala ਦੇ ਵਿੱਚ। ਜਿਹੜੇ ਮੇਰੇ ਵੀਰ ਆਪਣੀ ਵੀਡੀਓ ਨੂੰ ਪਹਿਲੀ ਵਾਰ ਦੇਖ ਰਹੇ ਨੇ, ਉਹਨਾਂ ਨੂੰ ਰਿਕੁਐਸਟ ਆ ਕਿ ਆਪਣਾ ਚੈਨਲ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗਿਆ ਬੈਲ ਆਈਕਨ ਦਾ ਬਟਨ ਪ੍ਰੈਸ ਕਰ ਦਿਓ ਤਾਂ ਕਿ ਹਰ ਨਵੀਂ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ। ਕਿਸਾਨ ਵੀਰੋ, ਅੱਜ ਦੂਜਾ ਸੂਆ ਵੱਛੀ ਤੁਹਾਨੂੰ ਦਿਖਾਵਾਂਗੇ। ਜਰਸੀ ਕ੍ਰੋਸ ਦੇ ਵਿੱਚ ਇਹ ਪੈਂਦੀ ਆ, ਮਗਰ ਵੀ ਇਹਨੇ ਵੱਛੀ ਨੂੰ ਜਨਮ ਦਿੱਤਾ ਆ। ਦੇਖ ਸਕਦੇ ਹੋ ਕੱਚਾ ਨਾੜੂਆ ਨਾਲ ਆ, ਕੱਲ੍ਹ ਇਹਦੀ ਡਿਲੀਵਰੀ ਹੋਈ ਆ। ਦੇਖ ਸਕਦੇ ਹੋ ਫੇਸ ਕੁਆਲਿਟੀ ਤੋਰ ਕੇ ਦਿਖਾਵਾਂਗੇ, ਵੀਡੀਓ ਦੇ ਐਂਡ ਤੱਕ ਬਣੇ ਰਹੋ। ਅੱਜ ਆਪਾਂ 28 ਅਗਸਤ ਨੂੰ ਵੀਡੀਓ ਕਵਰ ਕਰ ਰਹੇ ਹਾਂ। ਪਿੰਡ ਕਲਾਲਾ, ਜ਼ਿਲ੍ਹਾ ਬਰਨਾਲਾ, Sidhu Dairy Farm Kalala, ਆਪਣੇ ਫਾਰਮ ਤੋਂ ਵੀਡੀਓ ਕਵਰ ਕਰਦੇ ਹਾਂ। ਸੋ ਵੀਡੀਓ ਦੇ ਐਂਡ ਤੱਕ ਬਣੇ ਰਹੋ। ਆਪਾਂ ਧਾਰਾਂ ਵੀ ਮਾਰ ਕੇ ਦਿਖਾਵਾਂਗੇ, ਚਵਾਈ ਵਗੈਰਾ। ਥਣ ਬਹੁਤ ਸੋਹਣਾ ਲੱਗਿਆ ਹੋਇਆ, ਮੁੱਠੀ ਵਾਲਾ ਚੰਗਾ ਚੋਣ ਲੱਗਿਆ ਹੋਇਆ, ਤੁਸੀਂ ਦੇਖ ਸਕਦੇ ਹੋ। ਕੱਲਾ ਕੱਲਾ ਨਿਖੜਵਾਂ ਥਣ ਆ, ਕਾਲਾ ਕਾਲਾ। ਤੋਰ ਕੇ ਦਿਖਾ ਪੁੱਤ, ਹੌਲੀ ਤੋਰੀਂ। ਕੱਦ ਕਾਠ ਵਧੀਆ ਹੈਗਾ, ਜਰਸੀ ਟੱਚ ਦੇ ਵਿੱਚ ਆ ਗਈ ਇਹ, ਕੰਪੈਕਟ ਆਰਡਰ ਆ ਪੂਰਾ। ਦੇਖ ਸਕਦੇ ਹੋ ਬਰੀਡ ਦੇ ਵਿੱਚ ਵੱਛੀ ਆ। ਦੇਖ ਸਕਦੇ ਹੋ ਤੁਸੀਂ ਤੋਰਾ ਵਗੈਰਾ ਦੇਖ ਸਕਦੇ ਹੋ, ਸੋਹਣਾ ਕੱਦ ਕਾਠ ਆ। ਸਟਾਰਟਿੰਗ ਬੋਲਾ ਇਹਦੇ ਥੱਲੇ ਹੁਣ 16-17 ਕਿਲੋ ਬੋਲੀ ਸਟਾਰਟਿੰਗ ਆ। ਦੇਖ ਸਕਦੇ ਹੋ ਤੁਸੀਂ ਸੋਹਣੀ ਹਾਈਟ ਆ, ਮਗਰ ਵੀ ਵੱਛੀ ਆ, ਵੱਛੀ ਵੀ ਮਾਂ ਦੇ ਨਾਲ ਦੀ ਕ੍ਰੋਸ ਅੰਗ ਦੇ ਵਿੱਚ ਹੀ ਵੱਛੀ ਆ ਗਈ। ਦੇਖ ਸਕਦੇ ਹੋ ਤੁਸੀਂ, ਲਵੇ ਚੈੱਕ ਕਰਾ ਦਿੰਦੇ ਆ, ਕ੍ਰੋਸ ਅੰਗ ਦੇ ਵਿੱਚ ਵੱਛੀ ਆ। ਇੱਕ ਗੇੜਾ ਹੋਰ ਦਵਾ ਦੇ ਪੁੱਤ, ਹੌਲੀ ਦੋਏ। ਵੱਛੀ ਦੇਖ ਸਕਦੇ ਹੋ ਤੁਸੀਂ। ਲੈ ਸੋ ਧਾਰਾਂ ਵੀ ਮਾਰ ਕੇ ਦਿਖਾਵਾਂਗੇ, ਐਂਡ ਤੱਕ ਵੀਡੀਓ ਦੇਖਿਓ। ਆਪਣੇ ਕੋਲੇ ਹਮੇਸ਼ਾ 15 ਤੋਂ 20 ਨਗ ਸੇਲ ਵਾਸਤੇ ਅਵੇਲੇਬਲ ਹੁੰਦੇ ਨੇ। ਜ਼ਿਆਦਾਤਰ ਆਪਣੇ ਕੋਲੇ ਜਰਸੀ ਜਾਂ ਜਰਸੀ ਕ੍ਰੋਸ ਵਹਿੜਾਂ ਹੁੰਦੀਆਂ ਨੇ। ਕਦੋਂ ਵੀ ਮੇਰਾ ਵੀਰ ਕੋਈ ਵੀ ਕੰਟੈਕਟ ਕਰਕੇ WhatsApp ਤੇ ਵੀਡੀਓ ਮੰਗਾ ਕੇ ਆਪਣੇ ਫਾਰਮ ਤੇ ਵਿਜ਼ਿਟ ਕਰ ਸਕਦਾ ਗਾ। ਸੋ ਇਹ ਵਹਿੜ ਖਰੀਦਣ ਲਈ ਤੁਸੀਂ ਆਪਣੇ ਨਾਲ ਸੰਪਰਕ ਕਰ ਸਕਦੇ ਹੋ, ਪਿੰਡ ਕਲਾਲਾ, ਜ਼ਿਲ੍ਹਾ ਬਰਨਾਲਾ, Sidhu Dairy Farm Kalala. ਇਸ ਤੋਂ ਇਲਾਵਾ ਵੀ ਆਪਣੇ ਕੋਲੇ ਜਰਸੀ ਟੱਚ ਦੇ ਵਿੱਚ 16-17 ਵਹਿੜਾਂ ਹੋਰ ਵੀ ਸੇਲ ਵਾਸਤੇ ਅਵੇਲੇਬਲ ਨੇ। ਇੱਧਰਲੇ ਸ਼ੈੱਡ 'ਚ ਕੁਛ ਵਹਿੜਾਂ, ਉੱਧਰਲੇ ਸ਼ੈੱਡ 'ਚ ਬਾਹਰ ਵੀ ਖੜੀਆਂ ਨੇ। ਜਦੋਂ ਮਰਜ਼ੀ ਮੇਰਾ ਵੀਰ ਕੋਈ ਵੀ ਆਪਣੇ ਫਾਰਮ ਤੇ ਵਿਜ਼ਿਟ ਕਰੂਗਾ ਤਾਂ ਖਾਲੀ ਨਹੀਂ ਮੁੜੋਗੇ। ਤੁਹਾਨੂੰ ਧਾਰਾਂ ਮਾਰ ਕੇ ਦਿਖਾਵਾਂਗੇ, ਠੰਡੀ ਸੀਲ ਬਹੁਤ ਜ਼ਿਆਦਾ ਇਹ। ਸੋ ਤੁਸੀਂ ਦੇਖ ਸਕਦੇ ਹੋ ਪੂਰੀ ਠੰਡੀ ਸੀਲ ਆ। ਫਿਰ ਆਪਾਂ ਬੱਚਾ ਲਾ ਕੇ ਤੁਹਾਨੂੰ ਧਾਰਾਂ ਵੀ ਮਾਰ ਕੇ ਦਿਖਾ ਦਾਂਗੇ। ਪੂਰੀ ਠੰਡੀ ਸੀਲ ਆ, ਚਾਹੇ ਦੋ ਪਾਸੇ ਬਹਿ ਕੇ ਚੋਈ ਚੱਲਿਓ, ਕੋਈ ਇਹ ਲੱਤ ਸੜ ਕਰਨ ਵਾਲੀ ਨਹੀਂ ਹੈਗੀ। ਲੈ ਪੁੱਤ ਵੱਛੀ ਲਾ ਦੇ, ਵੱਛੀ ਨੂੰ ਪਿਆ ਦੇ ਥੋੜ੍ਹਾ ਦੁੱਧ, ਫਿਰ ਧਾਰਾਂ ਮਾਰ ਕੇ ਦਿਖਾ ਦਾਂਗੇ। ਨਿਆਣਾ ਪਾਓ ਨਾ ਪਾਓ, ਮੱਝਾਂ ਵਾਲਾ ਕੰਮ ਆ। ਇਹਦੀ ਫੈਟ ਵੀ ਚੰਗੀ ਆਊਗੀ, ਦੁੱਧ ਵੀ ਇਹਦਾ ਚਿੱਟਾ ਹੋਊਗਾ। ਜਿਹੜੇ ਜਰਸੀ ਦਾ ਸ਼ੌਕੀਨ ਰੱਖਦੇ ਨੇ, ਵੱਛੀ ਤੁਸੀਂ ਦੇਖ ਸਕਦੇ ਹੋ। ਪੁੱਤ ਪਾਸੇ ਹਟ ਮਾੜਾ ਜਿਹਾ। ਵੱਛੀ ਬਹੁਤ ਸੋਹਣੀ ਆ, ਤਿਆਰ ਹੋਊ ਮਾਂ ਵਾਂਗੂ, ਚੰਗਾ ਦੁੱਧ ਪਾਊਗੀ। ਸੋਹਣੀ ਕ੍ਰੋਸ ਅੰਗ ਦੇ ਵਿੱਚ ਲਾਲ ਚ ਆ ਗਈ ਇਹ, ਬਰਾਊਨ ਕਲਰ ਦੇ ਵਿੱਚ। ਸੋ ਅੱਜ ਆਪਾਂ 29, ਸੌਰੀ 28 ਅਗਸਤ ਨੂੰ 5 ਵਜੇ ਵੀਡੀਓ ਕਵਰ ਕਰ ਰਹੇ ਹਾਂ। ਤੁਸੀਂ ਧਾਰਾਂ ਵਗੈਰਾ ਦੇਖ ਸਕਦੇ ਹੋ। ਕੋਈ ਮੇਰਾ ਵੀਰ ਆਨਲਾਈਨ ਮੰਗਾਉਂਦਾ, ਥਣਾਂ ਦੀ ਆਪਣੀ ਜ਼ਿੰਮੇਵਾਰੀ ਉਹ ਤੁਸੀਂ ਦੇਖ ਸਕਦੇ ਹੋ। ਪੋਲੀ ਤੇ ਮੋਟੀ ਚਵਾਈ ਆ, ਧਾਰ ਤੁਸੀਂ ਪੈਂਦੀ ਦੇਖ ਸਕਦੇ ਹੋ। ਮਗਰਲੇ ਥਣਾਂ ਦੀਆਂ ਮਾਰੋ।
ਆ ਦੇਖ ਸਕਦੇ ਹੋ ਮਗਰਲੇ ਥਣਾਂ ਦੀ ਚਵਾਈ ਚੈੱਕ ਕਰਦੇ ਹੋ, ਪੂਰਾ ਮੁੱਠੀ ਵਾਲਾ ਥਣ ਲੱਗਿਆ ਸੋਹਣਾ। ਕੋਈ ਮੇਰਾ ਵੀਰ ਆਨਲਾਈਨ ਮੰਗਾਉਂਦਾ ਗਾ, ਥਣਾਂ ਦੀ ਪਾਸ ਹੋ ਚੁੱਕੀ ਹੈ ਇਹ, ਥਣਾਂ ਦੀ ਆਪਣੀ ਜ਼ਿੰਮੇਵਾਰੀ ਹੈ। ਗਾਹਲੇ ਥਣਾਂ ਦੀ ਮਾਰੋ ਮੂੰਹ ਤੁਹਾਨੂੰ। ਬਹੁਤ ਸੋਹਣਾ ਚੋਣ ਲੱਗਿਆ, ਪੋਲਾ ਤੇ ਮੋਟੀ ਚਵਾਈ ਆ। ਸੋ ਇਦਾਂ ਦੀਆਂ ਹੋਰ ਵੀਡੀਓ ਦੇਖਣ ਲਈ ਆਪਣਾ ਚੈਨਲ ਸਬਸਕ੍ਰਾਈਬ ਕਰ ਲਿਓ। Sidhu Dairy Farm Kalala, ਪਿੰਡ ਕਲਾਲਾ, ਜ਼ਿਲ੍ਹਾ ਬਰਨਾਲਾ। ਸੋ ਜਲਦ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਨਾਲ। ਧੰਨਵਾਦ ਜੀ। ਇਸ ਤੋਂ ਇਲਾਵਾ ਆਪਣੇ ਕੋਲ ਕਾਫੀ ਕਲਰ ਦੇ ਵਿੱਚ ਪਹਿਲਾ ਸੂਆ ਜਰਸੀ ਦੋ ਦੰਦ ਜਾਂ ਬੱਸੀ ਗੋਲਡਨ ਕਲਰ 'ਚ ਦੋ ਦੰਦ ਤੇ ਐਚਐਫ ਬੈੜਾਂ ਵੀ ਸੇਲ ਵਾਸਤੇ ਅਵੇਲੇਬਲ ਨੇ। ਇਹਨਾਂ ਲਈ ਵੀ ਆਪਣੇ ਫਾਰਮ ਤੇ ਤੁਸੀਂ ਵਿਜ਼ਿਟ ਕਰ ਸਕਦੇ ਹੋ।